ਤੁਹਾਡੀ ਤਾਂ ਰਕੀ ਨਾ ਹੈ ਰਾਜੇ ਤੁਹਾਡਾ ਪੇਡਾ ਸੀਗਾ ਹਾਂਜੀ ਹਾਂਜੀ ਉਹਦੇ ਤੇ ਕੱਲ ਖਬਰ ਆ ਰਹੀ ਸੀ ਕਿ ਉਹਦੇ ਕੋਲ ਬੜੀ ਵੱਡੀ ਮਾਰ ਨਾਲ ਕਰੋੜਾ ਰੁਪਇਆ ਦਾ ਜਿਹੜਾ ਉਹ ਸਮਾਨ ਫੜਿਆ ਗਿਆ ਕੀ ਇੱਥੇ ਕਿਦੋਂ ਦਾ ਘਰੋਂ ਗਿਆ ਸੀ ਇਹ ਪਰਸੋਂ ਗਿਆ ਕਰੋ ਕਹਿੰਦਾ ਮੈਂ ਜਨਮ ਦਿਨ ਤੇ ਚੱਲਿਆ ਵਾਂ ਜਨਮ ਦਿਨ ਤੇ ਗਿਆ ਮੁੜ ਕੇ ਘਰ ਨਹੀਂ ਆਇਆ ਐਂ ਢੀਕਦੇ ਰਹੇ ਵੀ ਆਇਆ ਨਹੀਂ ਆਇਆ ਨਹੀਂ ਪਤਾ ਨਹੀਂ ਪੇ ਕਿਹਦੇ ਚਾਂਚੇ ਜਾ ਆ ਗਿਆ ਕਿੱਥੇ ਚਲ ਗਿਆ ਕਿੱਥੇ ਨਹੀਂ ਹਾਲ ਨੂੰ ਤਾਂ ਪਤਾ ਨਹੀਂ ਲੱਗਾ ਕੋਈ ਤੇ ਮਾਰੇ ਮਟਾ ਹੀ ਤਾਂ ਕਰ ਜਾ ਚੁੱਕ ਕੇ ਤੇ ਘਰ ਘੁਰ ਬਣਾਇਆ ਸਾਡੇ ਤੇ ਵਿਆਜ ਦੇ ਪੈਸੇ ਦੇਣ ਵਾਲੇ ਕਿਦਾਂ ਲੋਨ ਲੈ ਲੈ ਕੇ ਘਰ ਬਣਾਇਆ ਵੇਖੋ ਸਾਡੇ ਹੱਲਿਸਤਾ ਲੋਨ ਵਾਲੇ ਕਿੰਨੇ ਕਦੀਆਂ ਸਾਡੀ ਹੱਲਿਸਤਾ ਜਿਹੜੇ ਕਰ ਜਾ ਚੁੱਕ ਚੁੱਕ ਕੇ ਤੇ ਫੇਰ ਘਰ ਬਣਾਇਆ ਆਨ ਨੂੰ ਤਾਂ ਪਤਾ ਨਹੀਂ ਇਹ ਕਿਹੜੇ ਕੰਮ ਆ ਤੇ ਰੁਝੇ ਗਿਆ ਵਾ ਕਿੰਨੇ ਸੱਦ ਲਿਆ ਕਿਹੜਾ ਦਸਮਣ ਬਣ ਗਿਆ ਸਾਡਾ ਇਹ ਤੇ ਆ ਕੰਮ ਬਸ ਕਿ ਕੀਤਾ ਮਿਹਨਤ ਦੇ ਨਾਲ ਹੀ ਥੋੜੇ ਆ ਕੰਮ ਕਰੀਦਾ ਲੋਕਾਂ ਦੇ ਘਰਾਂ ਦਾ ਉਥੇ ਲਾਈ ਦੇ ਦਿਹਾੜੀ ਜਾਂਦਾ ਵਾ ਦਿਹਾੜੀ ਕਰਕੇ ਆਉਂਦਾ ਵਾ ਰੋਟੀ ਰਾਤ ਨੂੰ ਬਣਾਉਨੇ ਆ ਹਾਂ ਨੂੰ ਤੇ ਇਹਦਾ ਰਾਵਾਂ ਦਾ ਪਤਾ ਬਣੀਆ ਪੀ ਕਿਹੜੇ ਰਾਹ ਗਿਆ ਵਾ ਸਮ ਇਹ ਪਹਿਲਾਂ ਵੀ ਕੋਈ ਇਹੋ ਜਿਹਾ ਇੱਧਰ ਤੇ ਹੈਗਾ ਸੀਗਾ ਤੇ ਤੁਹਾਨੂੰ ਵੀ ਮਸ਼ੇਲੂਛੇ ਵਾਲੇ ਚੱਕਰ ਤੇ ਹੈਗਾ ਸੀ ਨਾ ਪਤਾ ਲੱਗ ਪਤਾ ਕੀਦੇ ਨਾਲ ਗਿਆ ਸੀ ਨਹੀਂ ਹਾਨੂੰ ਨਹੀਂ ਪਤਾ ਕਿਦਣਾ ਗਿਆ ਹਾਂ ਹਾਂ ਨੂੰ ਤਾਂ ਜਰਮ ਦੇਣੀ ਦੱਸ ਕੇ ਗਿਆ ਸੀ ਵੀ ਮੈਂ ਜਰਮ ਦੇਣ ਤੇ ਚੱਲਿਆ ਆਈ ਸੋ ਦੋਵੇਂ ਜਣ ਗੁੱਸੇ ਹੋਣਦੇ ਵੀ ਪੁੱਤ ਲੰਮੇ ਪੈ ਨੇਰਾ ਵਸਾ ਮਾਣੇ ਚੰਗਾ ਕਹਿੰਦਾ ਨਹੀਂ ਮੈਂ ਜਰਮ ਦੇ ਵੇਖ ਕੇ ਤੇ ਆ ਜਾਣਾ ਹੁਣੇ ਤੇ ਸ਼ਾਮੀ ਗਿਆ ਹਾਂਜੀ ਕਿੰਨੇ ਕੁ ਵਜੇ 9:00 ਵਜੇ ਗਿਆ ਜੇ ਕਰੋ ਹਾਂਜੀ ਕਿਹਦਾ ਹੈ ਕਿ ਕੁਵਾਰਾ ਹੈ ਜੇ ਤੇ ਕਿੰਨੇ ਸਾਲੇ ਮਰ ਤੇ ਕਿੰਨੇ ਸਾਲੀ ਹਾਂ ਦੇ ਸਾਲ ਦਾ ਯਾ ਤੇ ਉਹ ਇਹਦੇ ਇੱਥੇ ਯਾਰ ਦੋਸਤ ਸੀ ਜਿਹਨੇ ਸੱਦਿਆ ਬਾਹਰ ਹੁੰਦਾ ਸੀ ਬਾਹਰ ਹੀ ਕੋਈ ਸੱਦਿਆ ਕੇ ਨੇ ਫੋਨ ਕਰਕੇ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਇਹ ਸਾਨੂੰ ਤਾਂ ਪਤਾ ਲੱਗਾ ਵੀ ਖ਼ਬਰੀ ਆਈ ਤੇ ਫੇਰ ਪਤਾ ਲੱਗਾ じゃ ਕੋਈ ਪੁਲਸ ਵਾਲੇ ਵੀ ਆਏ ਇੱਥੇ ਨਹੀਂ ਹੋਈ ਗੀਆਂ ਪੁਲਸ ਵਾਲੇ ਨਹੀਂ ਆਏ ਕੋਈ ਤੇ ਤੁਹਾਨੂੰ ਖ਼ਬਰ ਤੋਂ ਲੱਗਾ ਹਾਂਜੀ ਬੇਟਾ ਹੈ ਨਾ ਹੜਾ ਘਰ ਜੇ ਬaje ਕਰਜ਼ਾ ਦੇਣਾ ਹੈ ਲੈ ਸਾਨੂੰ ਨਹੀਂ ਪਤਾ ਮੰਨ ਲਓ ਕਿ ਉਹਦਾਂ ਨੇ ਜਦੋਂ ਇਹ ਗਿਆਕ ਤੇ ਆ ਰੱਦ ਗਿਆ ਜੀ ਸਾਂ ਮੇਦਨਾ ਆਇਆ ਜਨਮ ਦੇ ਤੇ ਆ ਜੀ ਪਤਾ ਨਹੀਂ ਹੁਣ ਕਿਹੜੇ ਪਿੰਡ ਗਿਆ ਕਿਹੜੇ ਪਿੰਡ ਨਹੀਂ ਗਿਆ ਇਹਨਾਂ ਨੂੰ ਫੋਨ ਕੀਤਾ ਸੀ ਇਹਨਾਂ ਨੂੰ ਵੀ ਸਾਨੂੰ ਮੰਨ ਲਓ ਸਾਡੇ ਨਾਲ ਚੱਲ ਬੇਟੇ ਦਾ ਰਿਹਾ ਹਾਂਜੀ ਅੱਛਾ ਕਿਸ ਦਾ ਫੋਨ ਆਇਆ ਹਾਂਜੀ ਬਾੜੇ ਦੇ ਬਾੜੇ ਦੇ ਤੇ ਬਾਅਦ ਤਾਂ ਨਹੀਂ ਸਾਨੂੰ ਪਤਾ ਵੀ ਮਤਲਬ ਕੀ ਬਣਿਆ ਕੀ ਨਹੀਂ ਬਣਿਆ ਹਾਂ ਜੀ ਆਹੀ ਖਬਰ ਸੁਣੀ ਹੈਗੀ ਜੀ ਜਦੋਂ ਨਿਊਜ਼ ਆਈ ਹੈਗੀ ਨਸ਼ਾ ਨਸ਼ਾ ਕਰਦਾ ਸੀ ਨਹੀਂ ਨਸ਼ਾ ਨਹੀਂ ਕਰਦਾ ਕੋਈ ਹਾਂ ਜੀ ਠੀਕ ਸਾਰੀਆਂ ਹਾਲੇ ਮਤਲਬ ਇਹ ਤਾਰਨੇ ਕੋਈ ਤਾਰ ਨਹੀਂ ਹਾਲੇ ਇਹ ਮੁਕਾਮ ਬਣਾਉਣੀ ਯਾਰ ਤੁਸੀਂ ਹਾਂ ਜੀ ਹਾਂ ਜੀ ਕਰੋ ਬਾੜ ਨੰਬਰ 6 ਨੀਅਰ ਥਾਣਾ ਬੈਕ ਸਾਈਡ ਸਾਡਾ ਘਰ ਹੈ ਜੀ ਤੇ ਫਤੇਗੜ ਚੂੜੀਆਂ ਇਹ ਇਦਾਂ ਹੋਇਆ ਜੀ ਸਾਡਾ ਸੈਮੂਅਲ ਮੁੰਡਾ ਜਿਹੜਾ ਸੀਗਾ ਉਹ ਪਰਸੋਂ ਗਿਆ ਸੀਗਾ ਇੱਕ ਇਹਨੂੰ ਕਿਸੇ ਨੇ ਇਨਵਿਟੇਸ਼ਨ ਕੀਤਾ ਸੀ ਬਾਡੀ ਦਾ ਉਹ ਬਾਡੀ ਤੇ ਗਿਆ ਸੀਗਾ ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਕਿਸ ਦਾ ਫੋਨ ਆਇਆ ਜਾਂ ਕਿੱਦਾਂ ਸਾਨੂੰ ਪਤਾ ਕੁਝ ਨਹੀਂ ਤੇ ਇੱਕ ਸਾਨੂੰ ਖਬਰ ਜਦੋਂ ਮਿਲੀ ਜਣਾ న్యూਸ ਅਸੀਂ ਦੇਖੀ ਆ ਅੱਜ ਅਸੀਂ న్యూਸ ਦੇਖੀ ਸਾਨੂੰ ਪਤਾ ਲੱਗਿਆ ਕਿ ਸਾਡਾ ਮੁੰਡਾ ਫੜ ਹੋ ਗਿਆ ਤੇ ਬਾਕੀ ਆ ਦੇਖ ਲਓ ਜੀ ਕਰਜ਼ੇ ਨਾਲ ਘਰ ਬਣਾਇਆ ਹੋਇਆ ਜੀ ਆ ਦੇਖੋ ਬਾਕੀ ਕੋਈ ਹਾਲਾਤ ਕੋਈ ਐਟੋਚੁਏਸ਼ਨ ਜਿਹੜੀ ਇੰਨੀ ਮਕਮਾੜੀ ਜਾਣਾ ਇਸ ਘਰ ਦੀ ਹਿਸਾਬ ਕੋਈ ਨਹੀਂ ਆ ਤੁਸੀਂ ਦੇਖ ਸਕਦੇ ਹੋ ਘਰ ਦੇਖੋ ਵੀ ਕਿੱਦਾਂ ਦਾ ਬਣਿਆ ਹੋਇਆ ਤੇ ਜੇ ਅਸੀਂ ਐਡੇ ਵੱਡੇ ਤਸਕਰ ਹੁੰਦੇ ਤਾਂ ਅਸੀਂ ਤੇ ਮਹਿਲ ਛੱਡ ਕੇ ਬਹਿ ਜਾਣਾ ਸੀਗਾ ਤੇ ਇਹ ਵੇਖੋ ਜੀ ਕਿਸੇ ਦੀ ਰੰਜਿਸ਼ ਸਾਜੀਸ਼ ਹੈਗੀ ਆ ਜੀ ਇਹ ਸਾਨੂੰ ਕੋਈ ਜ਼ਿਆਦਾ ਕਰ ਰਿਹਾ ਜੀ ਬਾਕੀ ਜੇ ਸਾਡੀ ਪੰਜਾਬ ਸਰਕਾਰ ਅਗੇ ਉਹ ਬੇਨਤੀ ਆ ਕਿ ਸਾਡੇ ਤੇ ਕੋਈ ਵੀ ਕੋਈ ਅਲੀਗੇਸ਼ਨ ਇਦਾਂ ਦਾ ਨਾ ਲਾਇਆ ਜਾਏ ਬਾਕੀ ਜੇ ਕੋਈ ਵੀ ਤੁਸੀਂ ਤਫਤੀਸ਼ ਕਰਨੀ ਆ ਤੁਸੀਂ ਮੋਸਟ ਵੈਲਕਮ ਤੁਸੀਂ ਕਰ ਸਕਦੇ ਹੋ ਬਾਕੀ ਧੰਨਵਾਦ ਨਾਲ ਵਾਲਿਆਂ ਦਾ ਧੰਨਵਾਦ ਪੰਜਾਬ ਸਰਕਾਰ ਦਾ ਇਹ ਸਾਡਾ ਜਿਹੜਾ ਸੈਮੂਲ ਮੁੰਡਾ ਆ ਉਹ ਇਹੋ ਜੇ ਕਮਾਚ ਨਹੀਂ ਆ ਨਾ ਉਹਦੇ ਤੇ ਕੋਈ ਕੋਈ ਪਹਿਲਾਂ ਕੋਈ ਐਫਆਈਆ ਦਰਜ ਹੈ ਤੇ ਉਹ ਵਿਚਾਰਾ ਭੋਲਾ ਵਿਚਾਰਾ ਹੈਗਾ ਆ 20 ਸਾਲ ਉਹਦੀ ਉਮਰ ਆ ਇੱਥੇ ਕੋਈ ਵੀ ਨਹੀਂ ਕਹਿ ਸਕਦਾ ਉਹਨੂੰ ਕਿ ਇਹ ਬੰਦਾ ਜਾਂ ਇਦਾਂ ਦਾ ਸੀਗਾ ਜਾਂ ਨਸ਼ਿਆਂ ਦੇ ਵਿੱਚ ਸੀ ਜਾਂ ਪਹਿਲੂ ਕਿਦਾਂ ਸੀਗਾ ਤੇ ਸਾਡੀ ਪੰਜਾਬ ਪੁਲਿਸ ਅੱਗੇ ਬੇਨਤੀ ਹੈ ਕਿ ਉਸ ਬੱਚੇ ਨੂੰ ਬਚਾਇਆ ਜਾਵੇ 20 ਸਾਲ ਉਹਦੀ ਉਮਰ ਹੈ ਤੇ ਬਾਕੀ ਗੱਲ ਇਦਾਂ ਆ ਵੀ ਜੇ ਸਾਨੂੰ ਪੰਜਾਬ ਪੁਲਿਸ ਨੂੰ ਵੀ ਬੇਨਤੀ ਇਹੋਈ ਆ ਵੀ ਆ ਕੇ ਤੁਸੀਂ ਘਰ ਇਨਕੁਆਇਰੀ ਵੀ ਕਰ ਸਕਦੇ ਹੋ ਕੋਈ ਥਾਣਾ ਸਾਡੇ ਕੋਲ ਆ ਬਾਕੀ ਇਦਾਂ ਦੀ ਕੋਈ ਗੱਲ ਜੇ ਵੇਖੋ ਥਾਣਾ ਸਾਡੇ ਕੋਲ ਨਾਲੇ ਮਜ਼ਦੂਰੀ ਕਰਦੇ ਦਿਹਾੜੀ ਤੋਂ ਫਿਰ ਸਾਰੇ ਬੰਦੇ ਆਏ ਤੇ ਕੋਈ ਇਦਾਂ ਦਾ ਵੀ ਹੈ ਨਹੀਂਗਾ ਬਾਕੀ ਸਾਡੇ ਬੱਚੇ ਨੂੰ ਫਸਾਇਆ ਗਿਆ ਆ ਤੋਂ ਬੇਨਤੀ ਇਹੋਈ ਆ ਪੰਜਾਬ ਪੁਲਿਸ ਅੱਗੇ ਵੀ ਵੀ ਧੱਕਾ ਨਾ ਹੋਵੇ ਸਾਡੇ ਬੱਚੇ ਨਾਲ